ਸਤਿ ਸ਼੍ਰੀ ਅਕਾਲ ਜੀ। ਲਓ ਜੀ, ਆਪਾਂ ਨੈਕਸਟ ਵੀਡੀਓ ਨਾਲ ਦੀ ਨਾਲ ਹੀ ਇੱਕ ਹੋਰ ਅਪਲੋਡ ਕਰ ਰਹੇ ਹਾਂ। ਅੱਜ ਆਪਾਂ ਦੋ ਵੀਡੀਓ ਅਪਲੋਡ ਕਰ ਰਹੇ ਹਾਂਗੇ ਨਾਲ ਦੀ ਨਾਲ ਹੀ, ਤੇ ਸ਼ਾਮ ਨੂੰ ਆਪਾਂ ਫਰੈਸ਼ ਪਾਵਾਂਗੇ। ਇਸ ਲਈ ਕੱਟ ਪੀਸਾਂ ਦੀ ਆਪਾਂ ਸਵੇਰੇ ਹੀ ਪਾ ਦਿੱਤੀ ਹੈ, ਕਿਉਂਕਿ ਸ਼ਾਮ ਨੂੰ ਥੋੜ੍ਹਾ ਜਿਹਾ ਕੁ ਤੁਹਾਡਾ ਵੀ ਕੰਮ, ਸਾਰਿਆਂ ਦਾ ਹੀ ਕੰਮ ਦਾ ਟਾਈਮ ਹੁੰਦਾ ਜੀ, ਤੇ ਮੈਂ ਉਸ ਤੋਂ ਬਾਅਦ ਫਿਰ ਆਪਾਂ ਨੂੰ ਮੈਸੇਜ ਦਾ ਰਿਪਲਾਈ ਨਹੀਂ ਹੁੰਦਾ ਹੈਗਾ ਭੈਣਾਂ ਦਾ। ਭੈਣਾਂ ਦੀ ਡਿਮਾਂਡ ਤੇ ਹੀ ਆਪਾਂ ਕਹਿੰਦੇ ਤੁਸੀਂ ਕੱਟ ਪੀਸਾਂ ਦੀਆਂ ਸਵੇਰੇ ਪਾਇਆ ਕਰੋ, ਤੇ ਆਪਾਂ ਇਹ ਸਵੇਰੇ ਹੀ ਇੱਕ ਵੀਡੀਓ ਹੋਰ ਅਪਲੋਡ ਕਰਨ ਲੱਗੇ ਹਾਂ। ਚਲੋ ਜੀ, ਵਾਈਟ ਕਲਰ ਦੇ ਵਿੱਚ ਆ ਗਿਆ। ਇਹ 420 ਦਾ ਪੀਸ ਹੈਗਾ ਜੀ। ਬਹੁਤ ਸੋਹਣਾ ਜਿਹਾ ਵਾਈਟ ਕਲਰ ਹੈਗਾ, ਆਫ ਵਾਈਟ ਜਿਹਾ ਹੈਗਾ, ਪ੍ਰੋਪਰ ਵਾਈਟ ਵੀ ਨਹੀਂ ਕਹਿ ਸਕਦੇ ਹੈਗੇ। ਦੇਖੋ ਜੀ, ਤੇ ਨੈਕਸਟ ਹੈਗਾ ਜੀ 410 ਦਾ ਪੀਸ, 410। ਰਾਈਟਿੰਗ ਨੂੰ ਥੋੜ੍ਹਾ ਇਗਨੋਰ ਕਰੋ, ਇਹ ਸਾਡੇ ਆਂਟੀ ਨੇਗੇ, ਉਹ ਆਂਟੀ ਰਾਈਟਿੰਗ ਕੱਲ੍ਹ ਕਹਿੰਦੇ ਮੈਂ ਖੁਦ ਲਾਉਂਦੀ ਹਾਂ ਪਰਚੀਆਂ, ਕਹਿੰਦੇ ਤੁਹਾਡੇ ਕੋਲ ਟਾਈਮ ਨਹੀਂ ਹੈਗਾ, ਇਸ ਲਈ ਉਹ ਲਾ ਰਹੇ ਸੀਗੇ ਕੱਲ੍ਹ ਸਲੀਪਾਂ। ਤੇ ਲਓ ਜੀ, ਨੈਕਸਟ ਆ ਗਿਆ ਜੀ 490 ਦਾ, ਤੇ ਉਸ ਤੋਂ ਬਾਅਦ ਆ ਗਿਆ ਜੀ 390 ਦਾ। ਇਹ ਵੀ ਪੂਰਾ ਨਾ 4 ਮੀਟਰ ਵਾਂਗੂ ਹੀ ਹੁੰਦਾ, 4 ਇੰਚ ਘੱਟ ਹੁੰਦਾ 4 ਮੀਟਰ ਤੋਂ, ਕਿਉਂਕਿ ਭੈਣਾਂ ਤਾਂ ਜਿਹੜੀਆਂ ਘਰੇ ਬਣਾਉਂਦੀਆਂ ਨੇ ਬਣਾ ਹੀ ਲੈਂਦੀਆਂ ਨੇ ਸੂਟ। 4 ਮੀਟਰ ਦਾ ਤਾਂ ਹੁਣ ਸਟ੍ਰੇਟ ਬਾਟਮ ਨਾਲ ਬਣ ਜਾਂਦਾ ਹੁੰਦਾ ਹੈਗਾ, ਇਸ ਲਈ ਮੈਂ ਤਾਂ ਦੱਸ ਦਿੰਦੀ ਹੁੰਦੀ। ਇਹ ਵੀ ਜਿਵੇਂ 390 ਦਾ ਹੈਗਾ, ਗ੍ਰੇ ਕਲਰ ਦਾ ਹੈ ਨਾ, ਤੁਸੀਂ ਬਣਾ ਹੀ ਲਓਗੇ ਸੂਟ ਇਹਨਾਂ ਦਾ। ਤੇ ਉਸ ਤੋਂ ਬਾਅਦ ਆਪਾਂ ਨੇ ਨਾ ਜਿਵੇਂ ਮੈਚਿੰਗ ਕਰਤੀ ਆ, ਬਾਟਮ ਮੈਚਿੰਗ ਕਰ ਦਿੱਤੀਆਂ ਨੇਗੀਆਂ। ਇਹ ਦੇਖੋ, ਆਪਾਂ ਨੇ ਰਸਟ ਕਲਰ ਦੀ ਬਾਟਮ ਦੇ ਨਾਲ ਨਾ ਆਪਣੇ ਲਈ ਵੀ ਜਿਹੜੀ ਨਾ ਕੈਮਰਿਕ ਵੀ ਹੁੰਦੀ ਹੈ ਭੈਣੇ, ਉਹ ਵੀ ਉਰਮੀ ਲੈਣ ਦੀ ਹੁੰਦੀ ਹੈਗੀ, ਤੁਸੀਂ ਪਤਾ ਕਰਿਓ, ਕਿਉਂਕਿ ਕੈਮਰਿਕ 'ਚ ਵੀ ਫਰਕ ਹੁੰਦਾ ਹੈਗਾ, ਕੋਈ ਕਿਸੇ ਬ੍ਰੈਂਡ ਦੀ ਹੁੰਦੀ ਹੈ, ਕੋਈ ਕਿਸੇ ਦੀ। ਆਪਣੇ ਕੋਲੇ ਸਭ ਤੋਂ ਵਧੀਆ ਉਰਮੀ ਲਾਉਣ ਦੀ ਹੁੰਦੀ ਹੈਗੀ। ਇਹ ਆਪਣੀ ਕੈਮਰਿਕ ਹੈ ਜਿਹੜੀ ਸੋਫਟ ਹੁੰਦੀ ਹੈ, ਧੋ ਕੇ ਗੰਦੀ ਜਿਹੀ ਨਹੀਂ ਹੁੰਦੀ ਹੈਗੀ ਵਾਸ਼ ਕਰੇ ਤੋਂ ਬਾਅਦ ਇਹ। ਤੇ ਲਓ ਜੀ, ਇਹਦੇ ਨਾਲ ਆਪਾਂ ਰਸਟ ਕਲਰ ਦੀ ਇਹ 2.5 ਮੀਟਰ ਦੀ ਸ਼ਰਟ ਹੈਗੀ ਹੈ। ਹਾਂਜੀ, 260 ਦੀ ਸ਼ਰਟ ਹੈਗੀ ਇਹ ਮਤਲਬ, ਤੇ ਇਹਦੇ ਨਾਲ ਆਪਾਂ 2.5 ਮੀਟਰ ਦੀ ਬਾਟਮ ਹੈ ਜਿਹੜੀ ਉਹ ਮੈਚਿੰਗ ਕਰ ਦਿੱਤੀ ਹੈਗੀ। ਲਓ ਜੀ, ਤੁਸੀਂ ਇੱਦਾਂ ਮੈਚਿੰਗ ਕਰਵਾ ਕੇ ਵੀ ਸੂਟ ਆਪਣੇ ਕੋਲੋਂ ਲੈ ਸਕਦੇ ਹੋਗੇ। ਜਿਹੜਿਆਂ ਦੀ ਮੈਚਿੰਗ ਹੋਈ, ਆਪਾਂ 240, 260 ਤੇ 250 ਵਾਲਿਆਂ ਦੀ ਕਰ ਦਿੱਤੀ ਹੈ। ਲਓ ਜੀ, ਇਹਦੇ ਨਾਲ ਨਾ ਆਪਾਂ ਦੇਖੋ ਕਿੰਨੀ ਸੋਹਣੀ ਜੀ, ਇਹ 240 ਦੀ ਸ਼ਰਟ ਸੀਗੀ, ਇਹਦੇ ਨਾਲ ਆਪਾਂ ਨੇ ਇਹ ਬਾਟਮ ਹੈ ਜਿਹੜੀ ਇਹ ਮੈਚ ਕਰਤੀ ਹੈ। ਇਹ ਏਕੇ ਟੈਕਸ ਵਾਲੀ ਹੈ ਜੀ, ਸੈਲਫ ਦੇ ਵਿੱਚ ਜਿਹੜਾ ਆਪਣੇ ਕੋਲੇ ਪਲੇਨ 'ਚ ਸਟੱਫ ਆਇਆ ਸੀ, ਉਹ ਵਾਲੀ ਬਾਟਮ ਇਹਦੇ ਨਾਲ ਮੈਚਿੰਗ ਹੋ ਗਈ। ਬਹੁਤ ਸੋਹਣੀ ਜਿਹੜੀ ਕੰਟਰਾਸਟ ਹੈ ਜਿਹੜਾ ਬਣਿਆ ਹੈਗਾ ਇਹਦਾ। ਤੇ ਨੈਕਸਟ ਆ ਗਿਆ ਜੀ ਇਹ ਵਾਲਾ। ਇਹ ਵਾਲਾ ਵੀ ਬੜਾ ਪਿਆਰਾ ਜਿਹਾ ਹੈਗਾ ਗਾ। ਦੇਖੋ, 240 ਦਾ ਪੀਸ ਹੈਗਾ, ਸ਼ਰਟ ਪੀਸ ਹੈ, ਤੇ ਇਹਦੇ ਨਾਲ ਆਪਾਂ ਨੇ ਇਹਦੀ ਮੈਚਿੰਗ ਕਰ ਦਿੱਤੀ ਹੈਗੀ। ਬਹੁਤ ਸੋਹਣੀ ਮੈਚਿੰਗ ਲੱਗ ਰਹੀ ਹੈ ਇਹਦੀ ਵੀ। ਆਪਾਂ ਸਾਰਿਆਂ ਦੀ ਇਹਨਾਂ ਦੀ ਮੈਚਿੰਗ ਕਰ ਦਿੱਤੀ ਹੈਗੀ ਕੁਛ ਕੁ ਸੂਟਾਂ ਦੀ, ਤੇ ਉਹ ਤੁਹਾਨੂੰ ਇੱਦਾਂ ਮੈਚਿੰਗ ਸੂਟ ਹੀ ਦੇ ਦਾਂਗੇ ਆਪਾਂ। ਲਓ ਜੀ, ਇਹ ਵਾਲੀ ਆ ਗਈ ਜੀ। ਦੇਖੋ, 2.5 ਮੀਟਰ ਦੀ ਸ਼ਰਟ ਹੈਗੀ, ਇਹਦੇ ਨਾਲ ਆਪਾਂ ਨੇ ਇਹ ਵਾਲੀ ਬਾਟਮ ਮੈਚਿੰਗ ਕਰ ਦਿੱਤੀ ਹੈਗੀ। ਇਹ ਵੀ ਆਪਣੇ ਕੋਲ ਏਕੇ ਟੈਕਸ ਦੀ ਹੀ ਬਾਟਮ ਹੈਗੀ ਹੈ।
ਸੈਲਫ 'ਚ ਸੇਮ ਵੱਡੇ ਵੱਡੇ ਫਲਾਰ ਜੇ ਉਹਦੇ 'ਚ ਬਣੇ ਹੋਏ ਨੇ, ਉਹਦੇ 'ਚ ਵੀ ਸੇਮ। ਚਲੋ ਜੀ, ਨੈਕਸਟ ਆ ਗਿਆ ਜੀ ਇਹ ਵਾਲਾ। ਇਹ ਵਾਲਾ ਆਪਣੇ ਕੋਲੇ 2.5 ਮੀਟਰ ਦੀ ਸ਼ਰਟ ਹੈਗੀ ਹੈ ਤੇ ਇਹਦੇ ਨਾਲ ਆਪਾਂ ਨੇ ਜਿਹੜੀ ਬਾਟਮ ਹੈਗੀ, ਉਹ ਇਹ ਵਾਲੇ ਕਲਰ ਦੀ ਮੈਚਿੰਗ ਕਰਤੀ, ਜਿਹੜੇ ਕਲਰ ਦੀ ਇਹਦੇ ਵਿੱਚ ਫਲਾਰ ਬਣਿਆ ਹੋਇਆ ਸੀਗਾ। ਇਹ ਵਾਲੇ ਕਲਰ ਦੀ ਬਾਟਮ ਇਹਦੇ ਨਾਲ ਕੰਟਰਾਸਟ ਸੂਟ ਬਣਾਤਾ ਇਹ। ਤੇ ਜਿਹੜੀ ਇਹ ਵਾਲੀ ਸ਼ਰਟ, ਇਹਦੇ ਨਾਲ ਤਾਂ ਬਲੈਕ ਪ੍ਰੋਪਰ ਚੱਲੀ ਜਾਊਗੀ, ਆਪਣੇ ਕੋਲੇ ਬਲੈਕ 'ਚ ਵੀ ਹੈਗੀ ਹੈ, ਇਹਦੇ ਨਾਲ ਤੁਹਾਨੂੰ ਬਲੈਕ ਬਾਟਮ ਦੇ ਦੇਵਾਂਗੇ। ਤੇ ਇਹ ਵੀ ਆਪਣੇ ਕੋਲੇ 2.5 ਮੀਟਰ ਦੀ ਸ਼ਰਟ ਹੈ, ਬਟ ਇਹਦੇ ਨਾਲ ਸੇਮ ਕਲਰ ਨਹੀਂ, ਬੇਸ ਕਲਰ ਨਹੀਂ ਆਪਣੇ ਕੋਲੇ ਹੈਗਾ, ਇਹ ਵਾਲਾ ਕਲਰ ਹੈਗਾ। ਜੇ ਤੁਸੀਂ ਇਸ ਕਲਰ ਦੀ ਕੰਟਰਾਸਟ ਕਰਨੀ, ਜੇ ਤੁਸੀਂ ਸ਼ਰਟ ਲੈਣਾ ਚਾਹੁੰਦੇ ਹੋ, ਲੈ ਸਕਦੇ ਹੋ। ਇਹ ਵਾਈਟ ਨਾਲ ਜਾਂ ਆਫ ਵਾਈਟ ਨਾਲ ਵੀ ਬਹੁਤ ਸੋਹਣੀ ਲੱਗਣੀ ਹੈਗੀ। ਤੇ ਨੈਕਸਟ ਆ ਗਈ ਜੀ ਇਹ ਵਾਲੀ, ਇਹਦੇ ਨਾਲ ਵੀ ਬਲੈਕ ਬਾਟਮ ਤੁਹਾਨੂੰ ਆਪਾਂ ਕਰਕੇ ਦੇਵਾਂਗੇ ਮੈਚਿੰਗ। ਜੇ ਤੁਸੀਂ ਇਸ ਕਲਰ ਦੀ ਲਗਵਾਉਣਾ ਚਾਹੁੰਦੇ ਹੋ ਜਾਂ ਇਸ ਕਲਰ ਦੀ, ਉਹ ਵੀ ਤੁਹਾਨੂੰ ਲਗਾ ਕੇ ਦੇ ਦੇਵਾਂਗੇ ਆਪਾਂ। ਲਓ ਜੀ, ਇਹ 230 ਦਾ ਪੀਸ ਹੈ। ਮੈਨੂੰ ਬਹੁਤ ਸਾਰੇ ਮੈਸੇਜ ਆਏ ਸੀ, ਮੇਰੇ ਖੁਦ ਨਹੀਂ ਮਾਈਂਡ 'ਚ ਸੀਗਾ ਵੀ ਕਿੰਨੇ ਦਾ ਪੀਸ ਹੈਗਾ। ਇਹ 230 ਦਾ ਹੈ ਜੀ, 2.25 ਮੀਟਰ ਦਾ। ਤੇ ਇੱਕ ਹੋਰ ਮੈਂ ਤੁਹਾਨੂੰ ਦਿਖਾਣੀ ਹੈ, ਇਹ ਵੀ 2.5 ਮੀਟਰ ਦੀ ਸ਼ਰਟ ਹੈਗੀ ਹੈ ਜੀ, ਬਰੀਕ ਬੂਟੀ ਦੇ ਵਿੱਚ। ਸਟੱਫ ਤਾਂ ਬਹੁਤ ਜ਼ਿਆਦਾ ਸੋਹਣਾ ਜੀ, ਸਟੱਫ ਵਾਲਾ ਤਾਂ ਕੋਈ ਉਹ ਹੀ ਨਹੀਂ ਹੈਗਾ, ਇਸ਼ੂ ਹੀ ਨਹੀਂ ਹੈਗਾ। ਇਹ ਵੀ 290 ਦਾ ਪੀਸ ਹੈਗਾ ਜੀ। ਇਹਦੇ ਨਾਲ ਤੁਸੀਂ ਨਾ ਇਸ ਕਲਰ ਦੀ ਬਾਟਮ ਲਗਵਾਓਗੇ, ਬਹੁਤ ਜ਼ਿਆਦਾ ਗ੍ਰੇਸ ਦੇ ਰਹੀ ਸੀ, ਅਸੀਂ ਰੱਖ ਕੇ ਦੇਖੀ ਸੀ ਇਸ ਕਲਰ ਦੀ ਬਾਟਮ। ਤੇ ਲਓ ਜੀ, ਇੱਕ ਇਹ ਵਾਲਾ ਆ ਗਿਆ, ਇਹ ਵੀ 260 ਦੀ ਸ਼ਰਟ ਹੈਗੀ ਹੈ ਜੀ। ਇਹਦੇ ਨਾਲ ਵੀ ਤੁਸੀਂ ਵਾਈਟ, ਆਫ ਵਾਈਟ ਬਾਟਮ ਨਾਲ ਲੈ ਕੇ ਬਹੁਤ ਸੋਹਣਾ ਬਣਾ ਸਕਦੇ ਹੋ। ਜੇ ਤੁਸੀਂ ਬੇਸ ਕਲਰ ਦੀ ਲੈਣਾ ਚਾਹੁੰਦੇ ਹੋ, ਬੇਸ ਕਲਰ ਦੀ ਲੈ ਸਕਦੇ ਹੋਗੇ। ਤੇ ਨੈਕਸਟ ਆ ਗਿਆ ਜੀ ਇਹ ਵਾਲਾ, ਇਹ ਵੀ 260 ਦਾ ਪੀਸ ਹੈ। ਲਓ ਜੀ, ਇੱਕ ਇਹ ਵਾਲਾ ਆ ਗਿਆ। ਇਹਦੇ ਵਿੱਚ ਵੱਡੇ ਪੀਸ ਵੀ ਆਏ ਸੀਗੇ ਆਪਣੇ ਕੋਲੇ ਕੱਲ੍ਹ, ਬਟ ਆਪਣੇ ਕੋਲ ਸਿਰਫ 3 ਮੀਟਰ ਦਾ ਹੀ ਇੱਕ ਪੀਸ ਰਹਿ ਗਿਆ। ਇਹਦੇ ਨਾਲ ਤੁਸੀਂ ਬੇਸ ਕਲਰ ਦੀ ਬਾਟਮ ਲਗਵਾਉਣੀ ਹੈ ਜਾਂ ਇਸ ਕਲਰ ਦੀ ਲਗਵਾਉਣੀ ਹੈ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਬਣ ਜੂਗਾ ਇਹ। ਤੁਸੀਂ ਕੱਲਾ ਸ਼ਰਟ ਪੀਸ ਲੈਣਾ, ਉਹ ਵੀ ਲੈ ਸਕਦੇ ਹੋ। ਲਓ ਜੀ, ਮਾਊਸ ਕਲਰ ਦੇ ਵਿੱਚ ਆ ਗਿਆ। ਮਾਊਸ ਦੇ ਵਿੱਚ ਵੀ ਬਹੁਤ ਸੋਹਣਾ ਪ੍ਰਿੰਟ ਆ ਗਿਆ। 3.5 ਮੀਟਰ ਦਾ, ਜਿਵੇਂ ਆਪਾਂ ਘੱਟ ਲੈਂਥ ਬਣਦੀ ਹੈ ਜਾਂ ਹੋਰ ਹੈ, ਜਾਂ ਡਿਜ਼ਾਈਨ ਪਾ ਕੇ ਪਲੇਨ ਕੱਪੜੇ ਦਾ ਤੁਸੀਂ ਬਣਾ ਸਕਦੇ ਹੋਗੇ ਇਹਦਾ, ਜਾਂ ਪਲਾਜ਼ੋ ਵਗੈਰਾ ਨਾਲ ਵੀ ਬਣ ਜਾਂਦਾ ਹੁੰਦਾ ਹੈਗਾ। ਤੇ ਨੈਕਸਟ ਆ ਗਿਆ ਜੀ ਇਹ ਵਾਈਟ ਦੇ ਵਿੱਚ। ਇਹ ਵਾਲਾ ਪ੍ਰਿੰਟ ਵੀ ਦੇਖੋ ਆਪਣਾ ਕਿੰਨਾ ਜ਼ਿਆਦਾ ਫੇਮਸ ਹੋਇਆ ਹੈਗਾ। ਤੇ ਇਹਦੇ ਵਿੱਚ ਆਪਣੇ ਕੋਲ ਇੱਕ 220 ਦਾ ਪੀਸ ਹੈਗਾ ਜੀ, ਇੱਕ 150 ਦਾ ਪੀਸ ਹੈਗਾ, ਇਹ ਤੁਸੀਂ ਲੈ ਸਕਦੇ ਹੋ। ਤੇ ਨੈਕਸਟ ਇਹ ਵਾਲਾ ਕਲਰ ਪਹਿਲਾਂ ਗ੍ਰੀਨ ਚ ਆਇਆ ਸੀਗਾ, ਹੁਣ ਇਹ ਵਾਲਾ ਆ ਗਿਆ। ਇਹ 310 ਦਾ ਹੈਗਾ ਜੀ। ਤੇ ਉਸ ਤੋਂ ਬਾਅਦ ਆ ਗਿਆ ਜੀ 3 ਮੀਟਰ ਦਾ, 3 ਮੀਟਰ ਦਾ ਪੀਸ ਹੈਗਾ ਜੀ ਇਹ। ਤੇ ਇਹ ਹੈਗਾ ਜੀ ਆਪਣੇ ਕੋਲੇ 3.5 ਮੀਟਰ ਦਾ। ਉਸ ਤੋਂ ਬਾਅਦ ਆ ਗਿਆ ਜੀ ਪਿੰਕ ਕਲਰ, 3.5 ਦਾ, 360 ਦਾ, ਇਹ 330 ਦਾ ਹੈਗਾ ਜੀ। ਤੇ ਉਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ ਪ੍ਰਿੰਟ, ਇਹਦੇ ਵਿੱਚ ਵੀ 360 ਦਾ ਪੀਸ ਹੈਗਾ ਜੀ ਆਪਣੇ ਕੋਲ। ਤੇ ਇਹ ਵੀ 330 ਦਾ ਹੈਗਾ ਜੀ। ਇਹ ਵੀ 3.5 ਮੀਟਰ ਦਾ ਹੈਗਾ, ਇਹ 3.5 ਮੀਟਰ ਦਾ ਹੈ ਜੀ।
ਲਓ ਜੀ, ਤੇ ਨੈਕਸਟ ਆ ਗਿਆ ਜੀ ਇਹ ਵਾਲਾ, ਬਹੁਤ ਸੋਹਣਾ ਸਟੱਫ ਵੀ ਬਹੁਤ ਸੋਹਣਾ ਹੈ ਤੇ ਇਹਦਾ ਕਲਰ ਵੀ ਦੇਖੋ ਕਿੰਨਾ ਪਿਆਰਾ ਜਿਹਾ ਹੈਗਾ, ਹੈ ਨਾ? ਬਹੁਤ ਸੋਹਣਾ ਕਲਰ ਹੈਗਾ ਇਹਦਾ, ਕਿੰਨਾ ਸੋਹਣਾ ਜਿਹਾ ਕਲਰ ਹੈ, ਅਲੱਗ ਜਿਹਾ ਹੀ ਸ਼ੇਡ ਹੈਗਾ ਇਹਦਾ। ਲਓ ਜੀ, ਇਹ ਵੀ ਬਹੁਤ ਸੋਹਣਾ ਪ੍ਰਿੰਟ ਹੈਗਾ, 320 ਦਾ ਪੀਸ ਹੈਗਾ। ਤੇ ਇੱਕ ਇਹਦੇ ਵਿੱਚ ਇਹ ਵਾਲਾ ਪੀਸ ਆ ਗਿਆ ਜੀ, ਇਹ ਵੀ 330 ਦਾ ਪੀਸ ਹੈ ਜੀ। ਇਹ 330 ਹੈ ਜੀ, 3.25 ਮੀਟਰ ਦਾ ਪੀਸ ਹੈਗਾ ਇਹ। ਤੇ ਉਸ ਤੋਂ ਬਾਅਦ ਆ ਗਿਆ ਜੀ ਗ੍ਰੀਨ ਦੇ ਵਿੱਚ, ਬਹੁਤ ਸੋਹਣਾ ਕਲਰ ਹੈ ਵੀ, ਬਾਹਲਾ ਸੋਹਣਾ ਜਿਹਾ ਗ੍ਰੀਨ ਹੈ ਜੀ, ਬਹੁਤ ਪਿਆਰਾ ਜਿਹਾ ਗ੍ਰੀਨ ਹੈਗਾ ਇਹ। ਤੇ ਉਸ ਤੋਂ ਬਾਅਦ ਆ ਗਿਆ ਜੀ, ਇਹ 375 ਦਾ ਪੀਸ ਹੈ ਜੀ। ਤੇ ਇਹ ਵਾਲਾ ਵਾਈਟ ਦੇ ਵਿੱਚ ਆ ਗਿਆ ਜੀ, 320 ਦਾ ਪੀਸ ਹੈ। ਤੇ ਗ੍ਰੇ ਦੇ ਵਿੱਚ ਆ ਗਿਆ ਜੀ 320 ਦਾ। ਇੱਕ ਇਹ 2 ਮੀਟਰ ਦਾ ਹੈ ਜੀ, ਇੱਕ 180 ਦਾ। ਕਲਰ ਇਹ ਵੀ ਬੜਾ ਪਿਆਰਾ ਜਿਹਾ ਹੈਗਾ। ਤੇ ਨੈਕਸਟ ਆ ਗਿਆ ਜੀ ਇਹ ਵਾਲਾ, ਬਹੁਤ ਸੋਹਣਾ ਜੀ, ਇਹ ਵੀ ਲਵੈਂਡਰ ਜਿਹਾ ਸ਼ੇਡ ਹੈਗਾ, 3 ਮੀਟਰ ਦਾ, ਪ੍ਰਿੰਟ ਬਾਹਲਾ ਸੋਹਣਾ ਇਹਦਾ। ਤੁਸੀਂ ਜਿਵੇਂ ਇਹਦੇ ਨਾਲ ਨਾ ਰਸਟ ਕਲਰ ਦੀ ਬਾਟਮ ਲਗਾ ਕੇ ਬਹੁਤ ਸੋਹਣਾ ਸੂਟ ਬਣੂਗਾ ਇਹ, ਰਸਟ ਕਲਰ ਦੀ ਬਾਟਮ ਲਾ ਕੇ। ਜਾਂ ਫਿਰ ਜੇ ਤੁਸੀਂ ਲਾਈਟ ਤੇ ਡਾਰਕ ਦੇ ਵਿੱਚ ਜਾਣਾ ਚਾਹੁੰਦੇ ਹੋ, ਡਾਰਕ ਕਲਰ ਦੀ ਪਰਪਲ ਬਾਟਮ ਲਗਾ ਦਿਓ, ਲਾਈਟ ਤੇ ਡਾਰਕ ਦਾ ਕੰਬੀਨੇਸ਼ਨ ਬਣ ਜਾਊਗਾ। ਲਓ ਜੀ, ਇਹ ਵਾਲਾ ਵੀ, ਇਹ ਕਲਰ ਵੀ ਬੜੇ ਸੋਹਣੇ ਨੇ, ਦੋ ਕਲਰ ਇਹ ਬਹੁਤ ਪਿਆਰੇ ਜਿਹੇ ਕਲਰ ਨੇ ਜੀ ਇਹ 3-3 ਮੀਟਰ ਦੇ। ਲਓ ਜੀ, ਇਹ 340 ਦੇ ਵਿੱਚ ਹੈਗਾ ਐਂਡ ਗ੍ਰੇ ਕਲਰ ਦਾ 320 ਦਾ ਹੈਗਾ। ਇਹ ਸਾਰੇ ਸੂਟ ਆਪਣੇ ਕੋਲੇ ਅਵੇਲੇਬਲ ਹੈਗੇ ਨੇਗੇ ਜੀ। ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਫਾਸਟ ਫਾਸਟ ਆਰਡਰ ਬੁੱਕ ਕਰਿਓ ਤੇ ਆਪਣਾ ਸੂਟ ਹੈ ਜਿਹੜਾ ਪੇਮੈਂਟ ਡਨ ਕਰਕੇ ਹੋਲਡ ਕਰਵਾ ਸਕਦੇ ਹੋ। ਆਪਣਾ ਨੰਬਰ ਹੈ 9253315036, 9253115036। Thank you.